ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਅਸੀਂ ਤੁਹਾਨੂੰ ਹਲਕੇ ਦੇ ਵਿੱਚ ਕੁਝ ਨਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਜ ਅਸੀਂ ਪਹੁੰਚੇ ਹਾਂ ਗੁਰੂ ਅਮਰਦਾਸ ਇੰਟਰਨੈਸ਼ਨਲ ਪਬਲਿਕ ਸਕੂਲ ਰੱਤਾ ਥੇੜ। ਰੱਤਾ ਥੇੜ ਤੇ ਲੱਖਿਆਂ ਵਾਲੀ ਮੰਡੀ ਤੋਂ ਵਿਚਕਾਰ ਸੈਂਟਰ ਦੇ ਵਿੱਚ ਹੀ ਹੈ ਮੈਨੂੰ ਲੱਗਦਾ ਸਕੂਲ ਇਹ, ਤੇ ਇੱਕ ਬਹੁਤ ਹੀ ਵਧੀਆ ਪ੍ਰਾਈਵੇਟ ਸਕੂਲ ਆ ਤੇ ਸਕੂਲ ਦੇ ਚੇਅਰਮੈਨ ਸਾਡੇ ਨਾਲ ਬਲਵਿੰਦਰ ਸਿੰਘ ਜੀ ਗੱਲਬਾਤ ਲਈ ਮੌਜੂਦ ਆ। ਆਓ ਪਹਿਲਾਂ ਆਪਾਂ ਇਹਨਾਂ ਦਾ ਚੈਨਲ ਤੇ ਸਵਾਗਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਅਹ ਸਰ, ਅਹ ਅਸੀਂ ਤੁਹਾਡੇ ਸਕੂਲ ਬਾਰੇ ਕਾਫੀ ਸੁਣਿਆ ਸੀਗਾ ਪਹਿਲਾਂ ਵੀ ਤੇ ਦੋ ਤਿੰਨ ਦਿਨ ਤੋਂ ਪਹਿਲਾਂ ਇੱਕ ਅਸੀਂ ਤੁਹਾਡੀ ਪੋਸਟ ਵੀ ਵੇਖੀ ਸੀ ਵੀ ਇਸ ਵਾਰ ਜਿਹੜਾ ਕੁਦਰਤ ਦਾ ਕਹਿਰ ਆ, ਕੁਦਰਤ ਦੀ ਕਰੋਪੀ ਆਪਾਂ ਕਹਿ ਸਕਦੇ ਹਾਂ ਵੀ ਇਹਨਾਂ ਪਿੰਡਾਂ ਤੇ ਜਾਂ ਇਸ ਏਰੀਏ ਤੇ ਥੋੜੀ ਜਿਹੀ ਜ਼ਿਆਦਾ ਹੋ ਗਈ ਆ, ਕਿਉਂਕਿ ਫਸਲਾਂ ਦਾ ਕਾਫੀ ਨੁਕਸਾਨ ਹੋਇਆ, ਕਾਫੀ ਕਣਕ ਦਾ ਕਾਫੀ ਨੁਕਸਾਨ, ਕਾਫੀ ਥਾਵਾਂ ਤੇ ਅੱਗ ਲੱਗ ਗਈ ਆ। ਆਲ ਓਵਰ ਹੀ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਨੁਕਸਾਨ ਹੋਇਆ, ਪਰ ਆਪਾਂ ਆਪਣੇ ਏਰੀਏ ਦੇ ਵਿੱਚ ਵੀ ਹੋਇਆ। ਤੇ ਪ- ਤੁਸੀਂ ਪਹਿਲਾਂ ਵੀ ਇਹ ਗੱਲ ਕਰਦੇ ਹੁੰਦੇ ਆ ਵੀ ਜੇਕਰ ਕਿ ਅਹ, ਸਾਡੇ ਕੋਈ ਬੱਚੇ ਸਾਡੇ ਕੋਲੇ ਪੜ੍ਹਦੇ ਆ, ਜੇ ਪਰਿਵਾਰ ਦਾ ਕਿਸੇ ਤਰ੍ਹਾਂ ਦਾ, ਇਕੱਲਾ ਇਹ ਹੀ ਨਹੀਂ ਕੋਈ ਹੋਰ ਵੀ ਨੁਕਸਾਨ ਹੋ ਜਾਂਦਾ, ਤੇ ਅਸੀਂ ਫਿਰ ਵੀ ਸਾਥ ਦਿੰਦੇ ਆ, ਪਰਿਵਾਰ ਨਾਲ ਮੋਢਾ ਜੋੜ ਕੇ ਖੜਦੇ ਆ, ਕਿਉਂਕਿ ਸਾਲ ਭਰ ਆਪਾਂ ਉਹਨਾਂ ਤੋਂ ਖਾਂਦੇ ਆ। ਤੁਸੀਂ ਹੁਣ ਇੱਕ ਪੋਸਟ ਪਾਈ ਹੈ, ਜੇਕਰ ਕਿ- ਕਿਸੇ ਵੀ ਕਿਸਾਨ ਵੀਰ ਦਾ ਜਾਂ ਮਜ਼ਦੂਰ ਦਾ ਕੋਈ ਨੁਕਸਾਨ ਹੋਇਆ, ਕਣਕ ਦਾ ਨੁਕਸਾਨ ਹੋਇਆ, ਤਾਂ ਅਸੀਂ ਬੱਚੇ ਦੀ ਜਿਹੜੀ ਪੂਰੀ ਦੀ ਪੂਰੀ ਜਿਹੜੀ ਫੀਸ ਉਹ ਜਿਹੜੀ ਮਾਫ ਕਰ ਦਿਆਂਗੇ, ਵੀ ਅਸੀਂ ਉਹਨਾਂ ਤੋਂ ਕੋਈ ਵੈਨ ਫੀਸ ਵੀ ਨਹੀਂ ਲਵਾਂਗੇ। ਇਹ ਸਾਰਾ ਕਿਵੇਂ ਪੋਸੀਬਲ ਹੋਊਗਾ ਤੇ ਕੀ ਇਹ ਸਾਰਾ ਵਿਸ਼ਾ ਹੈ, ਦੱਸੋਗੇ?
ਸਰ, ਆਪਣਾ ਸਕੂਲ ਇੱਕ ਪੇਂਡੂ ਏਰੀਆ ਦੇ ਵਿੱਚ ਸਥਿਤ ਹੈ ਜੀ, ਬਹੁਤ ਹੀ ਵਧੀਆ ਸਕੂਲ ਹੈ। ਔਰ ਜਿਸ ਤਰ੍ਹਾਂ ਦੇਖਿਆ ਜਾਵੇ ਤੇ ਜਿਹੜੇ ਕਿਸਾਨ ਔਰ ਮਜ਼ਦੂਰ ਹੈ, ਇਹ ਆਪਣੇ ਰੀੜ੍ਹ ਦੀ ਹੱਡੀ ਹਨ। ਇਹਨਾਂ ਤੋਂ ਬਿਨਾਂ ਆਪਣਾ ਜੀਵਨ ਸੰਭਵ ਨਹੀਂ ਹੈ। ਕਿਸਾਨ ਦਾ ਜੋ ਸਾਰਾ ਦਾਰੋਮਦਾਰ ਹੈ, ਉਹ ਫਸਲ ਦੇ ਸਿਰ ਤੇ ਹੁੰਦਾ ਹੈ। ਇਸ ਵਾਰੀ ਕੁਦਰਤੀ ਜ਼ਿਆਦਾ ਹੀ ਕਰੋਪੀ ਹੋ ਗਈ ਔਰ ਜ਼ਿਮੀਂਦਾਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਜ਼ਿਮੀਂਦਾਰ ਦੇ ਨਾਲ ਮਜ਼ਦੂਰ ਭਰਾਵਾਂ ਦਾ ਵੀ ਹੋ ਗਿਆ। ਤੇ ਸਾਰੇ ਮਾਂ ਪਿਓ ਦਾ ਆਸ ਹੁੰਦੀ ਹੈ ਕਿ ਅਸੀਂ ਕਿਸੇ ਪ੍ਰਾਈਵੇਟ ਸਕੂਲ ਵਿੱਚ ਬੱਚਾ ਪੜ੍ਹਾਈਏ। ਔਰ ਅਸੀਂ, ਮੈਂ ਔਰ ਮੇਰੀ ਮੈਨੇਜਮੈਂਟ ਕਮੇਟੀ ਔਰ ਮੇਰੇ ਸਟਾਫ ਨੇ ਰਾਏ ਕੀਤੀ ਕਿ ਆਪ ਪਿਛਲੇ ਸਾਲਾਂ 'ਚ ਵੀ ਸਹੂਲਤ ਦਿੰਦੇ ਰਹੇ, ਇਸ ਵਾਰੀ ਕੋਈ ਜ਼ਿਆਦਾ ਨੁਕਸਾਨ ਹੈ, ਇਹ ਸਹੂਲਤ ਦਿੱਤੀ ਹੈ ਵੀ ਜੋ ਮਾਂ ਪਿਓ ਹੈ ਉਹ ਬੱਚੇ ਸਾਡੇ ਕੋਲ ਲਗਵਾਉਣ, ਜਿਨ੍ਹਾਂ ਦੀ ਕੋਈ ਫਸਲ ਦਾ ਨੁਕਸਾਨ ਹੈ, ਅਸੀਂ ਉਹਨਾਂ ਤੋਂ ਕੋਈ ਵੈਨ ਫੀਸ, ਸਕੂਲ ਫੀਸ ਜਾਂ ਕਿਤਾਬਾਂ ਦਾ ਖਰਚ ਕੁਝ ਵੀ ਨਹੀਂ ਲਵਾਂਗੇ।
ਅਹ ਗੱਲ ਕਰੀਏ ਸਰ, ਜਦੋਂ ਹੀ ਮਾਰਚ ਜਾਂ ਅਪ੍ਰੈਲ ਮਹੀਨਾ ਆ ਜਾਂਦਾ, ਸੋਸ਼ਲ ਮੀਡੀਆ ਦੇ ਵਿੱਚ ਅਕਸਰ ਹੀ ਵੀਡੀਓ ਜਾਂ ਪੋਸਟਾਂ ਇਹ ਵਾਇਰਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਵੀ ਪ੍ਰਾਈਵੇਟ ਸਕੂਲਾਂ ਨੇ ਜਿਹੜੀ ਹੁਣ ਲੁੱਟ ਆ ਹੋਰ ਵਧਾ ਦੇਣੀ ਆ। ਤੇ ਅਹ, ਅਕਸਰ ਹੀ ਆਪਾਂ ਦੇਖਦੇ ਹਾਂ ਵੀ ਵੀਹ ਵੀਹ ਪੱਚੀ ਪੱਚੀ ਪਰਸੈਂਟ ਆ ਜਿਹੜੀਆਂ ਫੀਸਾਂ 'ਚ ਵਾਧਾ ਕਰਦਾ, ਕੋਈ ਦਸ ਪਰਸੈਂਟ ਕਰ ਦਿੰਦਾ। ਹਾਲਾਂਕਿ ਸਰਕਾਰ ਕੋਈ ਛੇ ਤੋਂ ਸੱਤ ਪਰਸੈਂਟ ਜਾਂ ਅੱਠ ਪਰਸੈਂਟ ਤੱਕ ਮੈਨੂੰ ਲੱਗਦਾ ਛੋਟ ਦਿੰਦੀ ਹੈ ਵੀ ਇੰਨੀ ਕੁ ਤੁਸੀਂ ਕਰ ਸਕਦੇ ਆ, ਕਿਉਂਕਿ ਮਹਿੰਗਾਈ ਮਹਿੰਗਾਈ ਦੇ ਹਿਸਾਬ ਨਾਲ। ਤੇ ਤੁਹਾਡੇ ਸਕੂਲਾਂ 'ਚ ਜਿਹੜੀ ਫੀਸ ਆ, ਕਿੰਨੇ ਪਰਸੈਂਟ ਦਾ ਜਿਹੜਾ ਤੁਸੀਂ ਵਾਧਾ ਕਰਦੇ ਹੋ?
ਸਰ, ਸਾਡੇ ਵੱਲੋਂ ਇਹ ਫੈਸਲਾ ਲਿਆ ਕਿ ਇਸ ਸਾਲ ਇੱਕ ਪਰਸੈਂਟ ਵੀ ਫੀਸ ਨਹੀਂ ਵਧਾਈ, ਨਾ ਹੀ ਕੋਈ ਸਾਡੇ ਸਕੂਲ ਵੱਲੋਂ ਕਿਸੇ ਬੱਚੇ ਤੋਂ ਦਾਖਲਾ ਲਿਆ ਜਾਂਦਾ ਹੈ।
ਅੱਛਾ।
ਨਰਸਰੀ ਕਲਾਸ ਤੋਂ ਲੈ ਕੇ ਜਿੰਨੇ ਵੀ ਸੀਨੀਅਰ ਕਲਾਸ ਨੇ, ਸਾਡੇ ਵੱਲੋਂ ਕੋਈ ਵੀ ਕਿਸੇ ਤਰ੍ਹਾਂ ਦਾ ਦਾਖਲਾ ਫੀਸ ਨਹੀਂ ਹੈ। ਔਰ ਇਸ ਤੋਂ ਇਲਾਵਾ ਕੋਈ ਫੰਡ ਨਹੀਂ, ਸਿਰਫ ਸਾਡੀ ਜੋ ਸਕੂਲ ਦੀ ਫੀਸ ਹੈ, ਅਸੀਂ ਸਕੂਲ ਫੀਸ ਲੈਂਦੇ ਹਾਂ, ਉਹ ਵੀ ਬਿਲਕੁਲ ਨਾਰਮਲ ਹੈ।
ਅੱਛਾ।
ਔਰ ਭਵਿੱਖ ਵਿੱਚ ਵੀ ਅਸੀਂ ਅਹ, ਇਹੀ ਸੋਚਿਆ ਹੈ ਵੀ ਲੋਕਾਂ ਤੇ ਜ਼ਿਆਦਾ ਬੋਝ ਨਾ ਬਣਾਇਆ ਜਾਵੇ ਔਰ ਫੀਸ ਨਾ ਵਧਾਈ ਜਾਵੇ।
ਇੱਕ ਸਰ ਗੱਲ ਕਰੀਏ, ਤੁਸੀਂ ਪੰਜਵੀਂ ਤੋਂ ਦਸਵੀਂ ਤੱਕ ਅਹ, ਕਿਤਾਬਾਂ ਫ੍ਰੀ ਦਾ ਵੀ ਮੈਨੂੰ ਲੱਗਦਾ ਤੁਹਾਡਾ ਜਿਹੜੇ ਇੱਕ ਪੋ- ਆਪਦੇ ਪੇਜ ਦੇ ਉੱਤੇ ਇੱਕ ਪੋਸਟ ਪਾਈ ਸੀ, ਉਹ ਸਾਰਾ ਕੁਝ ਕਿਵੇਂ ਪੋਸੀਬਲ ਹੈ? ਕਿਵੇਂ ਫ੍ਰੀ ਦਿਓਗੇ ਤੁਸੀਂ? ਬਿਲਕੁਲ ਹੀ ਫ੍ਰੀ ਦਿਓਗੇ? ਕਿਉਂਕਿ ਕਿਤਾਬਾਂ ਦੀ ਲੁੱਟ 'ਚ ਵੀ ਇੱਕ ਬੜਾ ਤਕੜਾ ਇਹਨੂੰ ਕਿਤਾਬਾਂ ਨੂੰ ਵੀ ਅਹ, ਜਿਵੇਂ ਅਕਸਰ ਹੀ ਲੋ- ਲੋਕ ਕਹਿੰਦੇ ਵੀ ਪ੍ਰਾਈਵੇਟ ਸਕੂਲਾਂ ਵਾਲੇ ਬਹੁਤ ਮਹਿੰਗੀਆਂ ਕਿਤਾਬਾਂ ਵੇਚਦੇ ਆ, ਇਹਨਾਂ ਦਾ ਦੁਕਾਨਾਂ ਤੇ ਕਮਿਸ਼ਨ ਹੁੰਦਾ, ਇਹ ਇੱਕ ਦੁਕਾਨ ਤੋਂ ਕਹਿੰਦੇ ਲੈਣੀਆਂ, ਇਹ ਤੁਸੀਂ ਫ੍ਰੀ ਕਿਵੇਂ ਦੇਵੋਗੇ?
ਦੇਖੋ, ਜੇਕਰ ਬੰਦੇ ਦੀ ਨੀਅਤ ਸਾਫ਼ ਹੋਵੇ ਤਾਂ ਸਾਰਾ ਕੰਮ ਹੀ ਹੋ ਜਾਂਦਾ ਹੈ। ਹਰ ਚੀਜ਼ ਵਿੱਚ ਕਮਿਸ਼ਨ ਲੈਣਾ ਵੀ ਚੰਗੀ ਗੱਲ ਨਹੀਂ। ਔਰ ਜੋ ਸਕੂਲ ਹਨ, ਵਿੱਦਿਆ ਦੇ ਮੰਦਰ ਹਨ, ਇੱਥੋਂ ਹੀ ਸਿੱਖ ਕੇ ਹਰ ਕੋਈ ਅੱਗੇ ਜਾਂਦਾ ਹੈ, ਠੀਕ ਹੈ। ਤਾਂ ਇਸ ਕਰਕੇ ਅਸੀਂ ਸੋਚਿਆ ਵੀ ਪੰਜਵੀਂ ਤੋਂ ਦਸਵੀਂ ਤੱਕ ਜੋ ਬੁੱਕਸ ਨੇ ਅਸੀਂ ਬਿਲਕੁਲ ਫ੍ਰੀ ਦੇਵਾਂਗੇ, ਚਾਹੇ ਸਾਡਾ ਜਿੰਨਾ ਮਰਜ਼ੀ ਖਰਚ ਹੋ ਜਾਏ। ਅਸੀਂ ਕਿਸੇ ਤਰੀਕੇ ਅਰੇਂਜ ਕਰਕੇ ਬੁੱਕਸ ਦਿੱਤੀਆਂ ਔਰ ਦੇ ਵੀ ਰਹੇ ਹਾਂ।
ਅੱਛਾ, ਤੇ ਇੱਕ ਸਰ ਹੋਰ ਬੜੀ ਗੱਲ ਜਿਹੜੀ ਅਕਸਰ ਹੀ ਅਹ, ਸੁਣਨ ਦੇ ਵਿੱਚ ਆਉਂਦੀ ਆ ਵੀ ਤੁਹਾਡਾ ਇੱਕ ਪ੍ਰਾਈਵੇਟ ਸਕੂਲ ਆ ਤੇ ਅਕਸਰ ਹੀ ਸਰਕਾਰੀ ਸਕੂਲ ਦੇ ਬੱਚੇ ਬੋਰਡ ਦੇ ਪੇਪਰ ਇੱਥੇ ਦਿੰਦੇ ਆ ਤੇ ਤੁਹਾਡਾ ਸਕੂਲ ਆ ਜਿਹੜਾ ਸੈਂਟਰ ਬਣਦਾ, ਤੇ ਮੈਨੂੰ ਲੱਗਦਾ ਨੇੜੇ ਨੇੜੇ ਏਰੀਆ 'ਚ ਕੱਲਾ ਤੁਹਾਡਾ ਪ੍ਰਾਈਵੇਟ ਸਕੂਲ ਹੀ ਹੋਊਗਾ ਜਿਹੜਾ ਸੈਂਟਰ ਬਣਦਾ।
ਹਾਂਜੀ, ਇਹ ਬੜੇ ਮਾਣ ਵਾਲੀ ਗੱਲ ਹੈ ਕਿ ਆਪਣੇ ਸਕੂਲ ਦੇ ਵਿੱਚ, ਗੁਰੂ ਅਮਰਦਾਸ ਇੰਟਰਨੈਸ਼ਨਲ ਪਬਲਿਕ ਸਕੂਲ ਰੱਤਾਸੇੜ ਦੇ ਵਿੱਚ ਸਰਕਾਰੀ ਸਕੂਲਾਂ ਔਰ ਪ੍ਰਾਈਵੇਟ ਸਕੂਲਾਂ ਦੇ ਬੱਚੇ ਪੇਪਰ ਦੇ ਰਹੇ। ਔਰ ਇਹ ਵੀ ਖਾਸੀਅਤ ਹੈ ਕਿ ਇਹ ਸਾਡੇ ਸਕੂਲ ਦੇ ਵਿੱਚ ਅੱਠਵੀਂ ਤੋਂ ਲੈ ਕੇ ਪਲੱਸ ਟੂ ਤੱਕ ਮੈਡੀਕਲ ਔਰ ਨਾਨ ਮੈਡੀਕਲ ਦਾ ਵੀ ਸੈਂਟਰ ਬਣਦਾ ਹੈ।
ਅੱਛਾ।
ਹਾਂਜੀ, ਦੂਰ ਦੁਰਾਡੇ ਦੇ ਬੱਚੇ, ਜਿਸ ਤਰ੍ਹਾਂ ਸੇਡੇ ਵਾਲਾ, ਪਾਕਾਂ, ਇਹ ਨੇੜੇ ਦੇ ਜਿੰਨੇ ਵੀ ਪਿੰਡ ਨੇ, ਸਾਰੇ ਬੱਚੇ ਪੇਪਰ ਦੇਣ ਵਾਸਤੇ, ਈਵਨ ਕਿ ਕਾਠਗੜ੍ਹ ਤੱਕ ਦੇ ਬੱਚੇ ਪੇਪਰ ਦੇਣ ਇੱਥੇ ਆਉਂਦੇ।
ਅਹ ਜਿਹੜੀ ਤੁਸੀਂ ਹੁਣ ਚਲੋ ਸਮੇਂ ਦੀ ਲੋੜ ਸੀ ਜਾਂ ਜਿਵੇਂ ਕਿਸੇ ਪਰਿਵਾਰ ਦਾ ਨੁਕਸਾਨ ਹੋਇਆ, ਇੱਕ ਸਹੂਲਤ ਮੁਹੱਈਆ ਕਰਵਾਈ ਆ ਵੀ ਜੇਕਰ ਕਿਸੇ ਦੀ ਕੋਈ ਕਣਕ ਨੂੰ ਜਾਂ ਕੋਈ ਅੱਗ ਲੱਗ ਜਾਂਦੀ ਹੈ, ਨੁਕਸਾਨ ਹੋਇਆ, ਵੀ ਉਹ ਤਾਂ ਫੀਸ ਬਿਲਕੁਲ ਸਾਰੀਆਂ ਫੀਸਾਂ ਹੀ ਮਾਫ ਹੋਣਗੀਆਂ?
ਹਾਂਜੀ, ਉਹਦਾ ਬਿਲਕੁਲ ਫੀਸ ਮਾਫ ਹੋਗੀ, ਕੋਈ ਫੀਸ ਨਹੀਂ, ਕੋਈ ਉਹਨਾਂ ਤੋਂ ਬੁੱਕਸ ਦਾ ਨਹੀਂ ਲਿਆ ਜਾਏਗਾ, ਕੋਈ ਵੈਨ ਫੀਸ ਨਹੀਂ ਲਈ ਜਾਏਗੀ। ਈਵਨ ਕਿ ਜੇ ਕੋਈ ਬੱਚਾ ਬੋਰਡ ਦੀ ਕਲਾਸ ਵਿੱਚ ਪੜ੍ਹਦਾ ਹੈ ਤਾਂ ਜੋ ਸਰਕਾਰੀ ਤੌਰ ਤੇ ਬੋਰਡ ਦਾ ਦਾਖਲਾ ਜਾਂਦਾ, ਉਹ ਵੀ ਸਕੂਲ ਵੱਲੋਂ ਸਾਡੇ ਵੱਲ ਦਿੱਤਾ ਜਾਏਗਾ, ਮਾਂ ਪਿਓ ਤੋਂ ਕੁਝ ਵੀ ਨਹੀਂ ਲਿਆ ਜਾਏਗਾ।
ਤੇ ਸਰ, ਤੁਹਾਡੇ ਏਰੀਆ ਦੇ ਵਿੱਚ ਹੋਰ ਵੀ ਪ੍ਰਾਈਵੇਟ ਸਕੂਲ ਕਾਫੀ ਹੋਣਗੇ ਮੈਨੂੰ ਲੱਗਦਾ।
ਹਾਂਜੀ ਸਰ, ਚਾਰ ਚੁਫੇਰੇ ਸਾਡੇ ਨੇੜੇ ਨੇੜੇ ਬਹੁਤ ਜ਼ਿਆਦਾ ਨੇ।
ਤੇ ਉਹ ਸਕੂਲ ਤਾਂ ਮੈਨੂੰ ਲੱਗਦਾ ਤੁਹਾਡੇ ਤੇ ਇਤਰਾਜ਼ ਕਰਦੇ ਹੋਣਗੇ ਵੀ ਇੰਨੀਆਂ ਸਹੂਲਤਾਂ, ਤੁਹਾਡੀ ਤਾਂ ਫੀਸ ਪਹਿਲਾਂ ਵੀ ਸੁਣਨ ਚ ਆਇਆ ਘੱਟ ਆ ਬਾਕੀ ਸਕੂਲਾਂ ਨਾਲੋਂ।
ਸਰ, ਬੜਾ ਜ਼ਿਆਦਾ ਇਤਰਾਜ਼ ਜੀ, ਬੜੇ ਜ਼ਿਆਦਾ ਫੋਨ ਆਏ ਨੇ, ਮੈਂ ਨਾਮ ਨਹੀਂ ਲੈ ਸਕਦਾ, ਤੇ ਉਹਨਾਂ ਦੇ ਇੰਨੇ ਫੋਨ ਆ ਕਿ ਤੁਸੀਂ ਇੱਕ ਮੁੱਠੀ ਦੀ ਪਾ ਰਹੇ ਹੋ। ਠੀਕ ਹੈ, ਆਪਾਂ ਨੂੰ ਸਰਕਾਰ ਕਿਹੜਾ ਸਹੂਲਤ ਦਿੰਦੀ ਵੀ ਜੋ ਆਪਾਂ ਨੂੰ ਸਹੂਲਤਾਂ ਲੋਕਾਂ ਨੂੰ ਦਈਏ।
ਅੱਛਾ। ਅੱਛਾ।
ਪਰ ਸਾਡੀ ਮੈਨੇਜਮੈਂਟ ਕਮੇਟੀ ਦੀ, ਮੇਰੀ ਔਰ ਮੇਰੇ ਪ੍ਰਿੰਸੀਪਲ, ਵਾਈਸ ਪ੍ਰਿੰਸੀਪਲ ਤੇ ਸਾਰੇ ਸਟਾਫ ਦੀ ਸੋਚ ਹੈ ਕਿ ਸਿਰਫ ਪੈਸੇ ਨੂੰ ਮੁੱਖ ਨਹੀਂ ਰੱਖਣਾ ਔਰ ਬੱਚਿਆਂ ਨੂੰ ਵੱਧ ਤੋਂ ਵੱਧ ਆਪਾਂ ਸਿੱਖਿਆ ਦਈਏ।
ਠੀਕ ਹੈ ਜੀ।
ਜੇ ਇੱਕ ਸਾਲ ਕਿਸੇ ਦਾ ਫਸਲ ਦਾ ਨੁਕਸਾਨ ਹੋ ਗਿਆ ਤਾਂ ਆਪਾਂ ਨੂੰ ਦੁੱਖ ਦੇ ਵਿੱਚ ਸ਼ਰੀਕ ਹੋਣਾ ਜ਼ਰੂਰੀ ਬਣਦਾ ਹੈ।
ਠੀਕ ਹੈ ਜੀ। ਅਹ ਗੱਲ ਕਰੀਏ ਸਰ, ਜਿਵੇਂ ਆਪਾਂ ਅਮ, ਫੀਸਾਂ ਦੇ ਘੱਟ ਦੀ ਵੀ ਕਰ ਲਈ ਆ ਤੇ ਇੱਕ ਸਰਕਾਰ ਵੱਲੋਂ ਅਹ, ਇੱਕ ਕਾਨੂੰਨ ਪਾਸ ਹੋਣ ਦੀ ਜਿਹੜਾ ਵੇਟ ਕਰ ਰਹੇ ਆ ਲੋਕ ਆ, ਉਹਦੇ ਚ ਐਸਸੀ ਪਰਿਵਾਰ ਮੈਨੂੰ ਲੱਗਦਾ ਜ਼ਿਆਦਾ ਵੇਟ ਕਰ ਰਹੇ ਆ। ਪਿੱਛੇ ਜਿਹੇ ਕਾਫੀ ਜਥੇਬੰਦੀਆਂ ਨੇ ਸੰਘਰਸ਼ ਕੀਤਾ ਵੀ ਪੱਚੀ ਪਰਸੈਂਟ ਜਿਹੜਾ ਕੋਟਾ ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੋਣਾ ਚਾਹੀਦਾ, ਵੀ ਉਹ ਜਿੱਥੇ ਕਿ ਐਸਸੀ ਬੱਚੇ ਇੱਕ ਬਰਾਬਰਤਾ ਦਾ ਮਿਆਰ ਹੋਣਾ ਚਾਹੀਦਾ, ਜਿੱਥੇ ਵੀ ਅਹ, ਉੱਚੇ ਵਰਗ ਦੇ ਜਾਂ ਉੱਚੇ ਪਰਿਵਾਰਾਂ ਦੇ ਬੱਚੇ ਪੜ੍ਹਦੇ, ਉਹਦੇ ਨਾਲ ਐਸਸੀ ਬੱਚੇ ਵੀ ਪੜ੍ਹਦੇ ਹੋਣੇ ਚਾਹੀਦੇ, ਕਿਉਂਕਿ ਪੜ੍ਹਾਈ ਦੇ ਵਿੱਚ ਬਰਾਬਰਤਾ ਹੋਣੀ ਜ਼ਰੂਰੀ ਆ।
ਹਾਂਜੀ।
ਤੇ ਉਹ ਉਹ ਫੈਸਲੇ ਨੂੰ ਹਜੇ ਤੱਕ ਸਰਕਾਰ ਦਾ ਫੈਸਲਾ ਲੇਕਿਨ ਆਇਆ ਨਹੀਂਗਾ, ਕਿਉਂਕਿ ਉਸ ਤੇ ਮੋਹਰ ਨਹੀਂ ਲੱਗੀ। ਜਥੇਬੰਦੀਆਂ ਦਾ ਕਾਫੀ ਜ਼ੋਰ ਆ ਅਹ ਵੀ ਇਹ- ਇਸ ਤੇ ਮੋਹਰ ਲੱਗਣੀ ਚਾਹੀਦੀ ਸੀ। ਆਹ ਹੁਣ ਜਿਹੜਾ ਐਡਮਿਸ਼ਨ ਦਾ ਟਾਈਮ ਵੀ ਲੰਘ ਗਿਆ। ਜੇਕਰ ਉਹ ਫੈਸਲਾ ਆਉਂਦਾ ਤੇ ਤੁਹਾਡਾ ਜਿਹੜਾ ਸਹਿਯੋਗ ਆ ਉਹ ਕਿਸ ਤਰ੍ਹਾਂ ਦਾ ਹੋਊ?
ਸਰ, ਜਿਸ ਦਿਨ ਵੀ ਸਰਕਾਰ ਸਾਨੂੰ ਪਰਸਨਲ ਤੌਰ ਤੇ ਨੋਟੀਫਿਕੇਸ਼ਨ ਭੇਜ ਦੇਵੇ ਜਾਂ ਆਰਡਰ ਭੇਜ ਦੇ, ਸਭ ਤੋਂ ਮੈਂ ਵਾਅਦਾ ਕਰਦਾ ਕਿ ਪੰਜਾਬ 'ਚ ਸਭ ਤੋਂ ਪਹਿਲਾਂ ਆਪਣਾ ਸਕੂਲ ਹੋਵੇਗਾ ਜੋ ਬੱਚਿਆਂ ਨੂੰ ਫ੍ਰੀ ਕਰੇਗਾ ਜੀ।
ਅੱਛਾ
ਸਰਕਾਰ ਵੱਲੋਂ ਪੱਚੀ ਪਰਸੈਂਟ ਕੋਟਾ ਹੈ, ਮੈਂ ਔਨ ਕੈਮਰਾ ਬੋਲ ਰਿਹਾ ਕਿ ਮੈਂ ਤੀਹ ਪਰਸੈਂਟ ਲੈਸ ਆਪਾਂ ਜਿਹੜੇ ਬੱਚੇ ਆ ਉਹਨਾਂ ਨੂੰ ਫ੍ਰੀ ਪੜ੍ਹਾਵਾਂਗਾ।
ਅੱਛਾ, ਸਰਕਾਰ ਤੋਂ ਵੱਧ ਕੇ, ਹਾਲਾਂਕਿ ਪ੍ਰਾਈਵੇਟ ਸਕੂਲ ਤਾਂ ਰੌਲਾ ਪਾਈ ਜਾਂਦੇ ਵੀ ਇਹ ਨਹੀਂ ਹੋਣਾ ਚਾਹੀਦਾ, ਵੀ ਇੰਨਾ ਅਸੀਂ ਅਸੀਂ ਫ੍ਰੀ ਕਿੱਥੋਂ ਪੜ੍ਹਾ ਲਾਂਗੇ, ਸਾਨੂੰ ਖਰਚੇ ਬਹੁਤ ਪੈਂਦੇ ਆ, ਪਰ ਤੁਸੀਂ ਸਰਕਾਰ ਤੋਂ ਵੱਧ ਕੇ ਗਈ ਨੇ, ਤੀਹ ਪਰਸੈਂਟ ਪੋਸੀਬਲ ਹੋ ਜਾਊਗਾ ਜੀ?
ਸਰ, ਪੋਸੀਬਲ ਹੋਏਗਾ। ਜੇਕਰ ਸਰਕਾਰ ਇੰਨਾ ਕੁਝ ਲੋਕਾਂ ਵਾਸਤੇ ਕਰ ਰਹੀ ਹੈ ਤਾਂ ਜੇ ਪ੍ਰਾਈਵੇਟ ਸਕੂਲਾਂ ਵਾਲੇ ਵੀ ਕਰ ਦੇਣਗੇ ਤਾਂ ਕੋਈ ਖਾਸ ਫਰਕ ਨਹੀਂ ਪੈਂਦਾ। ਜੇ ਆਪਾਂ ਪੱਚੀ ਤੀਹ ਪਰਸੈਂਟ ਬੱਚੇ ਪੜ੍ਹਾ ਵੀ ਦੇਵਾਂਗੇ ਤਾਂ ਸੱਤਰ ਪਰਸੈਂਟ ਤੋਂ ਆਪਾਂ ਫੀਸਾਂ ਵੀ ਲੈ ਰਹੇ ਹਾਂ। ਔਰ ਜੇਕਰ ਗਰੀਬ ਪਰਿਵਾਰ ਦਾ ਬੱਚਾ ਕੋਈ ਪੜ੍ਹ ਕੇ ਅਫਸਰ ਲੱਗ ਜਾਂਦਾ, ਕਿਸੇ ਨੌਕਰੀ ਤੇ ਲੱਗ ਜਾਂਦਾ, ਤਾਂ ਉਹ ਆਪਾਂ ਨੂੰ ਅਸੀਸਾਂ ਦੇਵੇਗਾ। ਦੂਸਰੇ ਨੰਬਰ ਤੇ ਆਪਾਂ ਕਿਹੜਾ ਕਿਸੇ ਤੇ ਅਹਿਸਾਨ ਕਰਨਾ ਹੈ? ਜੇਕਰ ਉਹ ਕੋਈ ਵੱਡੀ ਪੋਸਟ ਤੇ ਲੱਗਦਾ, ਕੋਈ ਅਫਸਰ ਬਣਦਾ ਹੈ, ਤਾਂ ਆਪਣੇ ਪੰਜਾਬ ਦਾ ਸੁਧਾਰ ਹੋਏਗਾ, ਆਪਣੀ ਇੰਡੀਆ ਦਾ ਸੁਧਾਰ ਹੋਏਗਾ ਔਰ ਆਪਣਾ ਆਪਣੇ ਆਪ ਦਾ ਹੋਏਗਾ।
ਅਹ ਅੱਜ ਤੁਹਾਡੇ ਸਕੂਲ ਦੇ ਵਿੱਚ ਵਿਜ਼ਿਟ ਕੀਤਾ ਜੀ, ਬਹੁਤ ਵਧੀਆ ਲੱਗਿਆ ਵੇਖ ਕੇ। ਜਿਵੇਂ ਅਹ ਅੱਜ ਹੁਣ ਸਮਾਂ ਜਿਹੜਾ ਗਰਮੀ ਦਾ, ਅੱਤ ਦੀ ਗਰਮੀ ਤੇ ਉਧਰੋਂ ਵਾਢੀ ਦਾ ਜਿਹੜਾ ਸੀਜ਼ਨ ਆ, ਸਵੇਰੇ ਲਾਈਟ ਵੀ ਮੈਨੂੰ ਲੱਗਦਾ ਨੌ ਵਜੇ ਚਲੀ ਜਾਂਦੀ, ਸ਼ਾਮ ਨੂੰ ਪੰਜ ਵਜੇ ਆਉਂਦੀ, ਤੇ ਆਪਣਾ ਸਕੂਲ ਟਾਈਮ ਅੱਠ ਤੋਂ ਦੋ ਹੈਗਾ ਹੁਣ, ਤੇ ਤੁਹਾਡਾ ਤਾਂ ਮੈਨੂੰ ਲੱਗਦਾ ਪੂਰਾ ਦਿਨ ਹੀ ਨਹੀਂ ਉਸ ਟਾਈਮ ਲਾਈਟ ਆਉਂਦੀ, ਤੇ ਤੁਹਾਡਾ ਸਾਰਾ ਦਿਨ ਹੀ ਜਨਰੇਟਰ ਚੱਲਦਾ।
ਹਾਂਜੀ ਹਾਂਜੀ
ਜਿਵੇਂ ਅੱਜ ਮੈਂ ਤਾਂ ਦੇਖ ਕੇ ਆਇਆ, ਸਾਰੇ ਕਲਾਸਰੂਮਾਂ ਦੇ ਵਿੱਚ ਵਧੀਆ ਪੱਖੇ ਤੇ ਬੱਚੇ ਚਲੋ ਵਧੀਆ ਬੈਠੇ ਆ, ਠੰਡਕ ਦੇ ਵਿੱਚ ਬੈਠੇ ਆ। ਮੈਨੂੰ ਲੱਗਦਾ ਇੰਨੀਆਂ ਸਹੂਲਤਾਂ ਘਰੇ ਨਹੀਂ ਮਿਲਦੀਆਂ ਹੁਣ। ਇਹ ਸਭ ਕਿਵੇਂ ਪੋਸੀਬਲ ਹੈ ਇੰਨੀ ਘੱਟ ਫੀਸ ਤੇ?
ਸਰ, ਦੇਖੋ ਜੀ, ਜਿਹੜੇ ਬੱਚੇ ਨੇ ਉਹ ਮਾਤਾ ਪਿਤਾ ਦਾ ਸਰਮਾਇਆ ਹੈ ਔਰ ਉਹ ਸਾਰਾ ਵਿਸ਼ਵਾਸ ਕਰਕੇ ਸਾਡੇ ਤੇ ਭੇਜਦੇ ਹਨ। ਦੇਖੋ ਜੀ, ਇੱਕ ਅੱਧਾ ਮਹੀਨਾ ਆਪਾਂ ਜਨਰੇਟਰ ਚਲਾ ਵੀ ਦਿੰਦੇ ਹਾਂ, ਕਿਉਂਕਿ ਬਾਕੀ ਤਾਂ ਬਿਜਲੀ ਦੀ ਥੋੜ ਆਉਂਦੀ ਨਹੀਂ ਹੈ। ਜੇਕਰ ਇਸ ਸੀਜ਼ਨ ਦੇ ਵਿੱਚ ਜਿਸ ਤਰ੍ਹਾਂ ਤਾਰਾਂ ਸਪਾਰਕਿੰਗ ਕਰਨ ਕਣਕ ਨੂੰ ਅੱਗ ਲੱਗ ਜਾਂਦੀ, ਫਸਲ ਦਾ ਨੁਕਸਾਨ ਹੁੰਦਾ ਹੈ, ਤਾਂ ਆਪਾਂ ਨੂੰ ਵੀ ਚਾਹੀਦਾ ਕਿ ਲੋਕਾਂ ਦੇ ਨਾਲ ਰਲ ਕੇ ਸਹਿਯੋਗ ਕਰੀਏ। ਔਰ ਰਹੀ ਗੱਲ ਜਨਰੇਟਰ ਦੀ, ਕੋਈ ਗੱਲ ਨਹੀਂ, ਜੇ ਜਿੰਨਾ ਡੀਜ਼ਲ ਦਾ ਖਰਚਾ ਪੈ ਜਾਂਦਾ ਹੈ ਕੋਈ ਖਾਸ ਏਡੀ ਗੱਲ ਨਹੀਂ ਹੈ, ਕਿਉਂਕਿ ਬੱਚਿਆਂ ਤੋਂ ਫੀਸਾਂ ਵੀ ਆਉਂਦੀਆਂ ਨੇ ਜੀ। ਤੇ ਜਿੱਥੇ ਆਪਾਂ ਅੱਗੇ ਫ੍ਰੀ ਪੜ੍ਹਾਉਂਦੇ, ਇਹ ਸੋਚਿਆ ਜਾਵੇ ਕਿ ਦਸ ਬੱਚੇ ਹੋਰ ਫ੍ਰੀ ਫ੍ਰੀ ਪੜ੍ਹਾ ਦਿੱਤੇ, ਪਰ ਕਿਸਾਨਾਂ ਨਾਲ ਰਲ ਕੇ ਆਪਾਂ ਨੂੰ ਜ਼ਰੂਰ ਚੱਲਣਾ ਪਏਗਾ।
ਅਹ ਜੇਕਰ ਗੱਲ ਕਰੀਏ ਸਰ ਸਕੂਲ ਦੇ ਰਿਜ਼ਲਟਾਂ ਬਾਰੇ ਗੱਲ ਕਰੀਏ ਤਾਂ ਵੀ ਤੁਹਾਡੇ ਸਕੂਲ ਦੇ ਜਿਹੜੇ ਰਿਜ਼ਲਟ ਆ ਬੋਰਡ ਦੀਆਂ ਕਲਾਸਾਂ ਦੇ ਜਾਂ ਤੁਹਾਡੀਆਂ ਆਪਦੇ ਜਿਹੜੇ ਸਕੂਲ ਦੇ ਰਿਜ਼ਲਟ ਆ ਕਿਸ ਤਰ੍ਹਾਂ ਦੇ ਰਹੇ ਆ? ਇਹ ਤੋਂ ਪਿਛਲੇ ਸਾਲਾਂ ਦੀ ਗੱਲ ਕਰੀਏ ਜਾਂ ਇਸ ਸਾਲ ਦੀ ਗੱਲ?
ਸਰ, ਆਪਣੇ ਬਹੁਤ ਹੀ ਵਧੀਆ ਰਿਜ਼ਲਟ ਰਹੇ ਆ ਜੀ। ਅੱਜ ਤੱਕ ਆਪਣੇ ਸਕੂਲ ਤੋਂ ਕੋਈ ਵੀ ਬੱਚਾ ਫੇਲ ਨਹੀਂ ਹੋਇਆ ਔਰ ਪ੍ਰਮਾਤਮਾ ਦੀ ਕਿਰਪਾ ਹੈ, ਮੇਰੇ ਕੋਲ ਵੈਲ ਕੁਆਲੀਫਾਈਡ ਸਟਾਫ ਹੈ, ਬਹੁਤ ਹੀ ਵਧੀਆ ਸਟਾਫ ਹੈ ਤੇ ਜੋ ਆਪਣੀ ਮਿਹਨਤ ਨਾਲ ਪੜ੍ਹਾਉਂਦੇ ਆ। ਔਰ ਉਸ ਤੋਂ ਵੱਡਾ ਸਹਿਯੋਗ ਮਾਂ ਪਿਓ ਦਾ ਵੀ, ਜਿਹੜਾ ਸਾਡੇ ਤੇ ਵਿਸ਼ਵਾਸ ਕਰਕੇ ਬੱਚੇ ਭੇਜਦੇ ਆ ਔਰ ਘਰੇ ਧਿਆਨ ਰੱਖਦੇ ਨੇ। ਸਾਡੇ ਵੱਲੋਂ ਮਾਂ ਪਿਓ ਨੂੰ ਇਹ ਕਿਹਾ ਗਿਆ ਕਿ ਕਿਸੇ ਜੇਕਰ ਸਾਡੇ ਸਕੂਲ 'ਚ ਬੱਚਾ ਪੜ੍ਹਾਉਣਾ ਤਾਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਟਿਊਸ਼ਨ ਤੁਸੀਂ ਨਹੀਂ ਰਖਾਉਣੀ।
ਅੱਛਾ, ਟਿਊਸ਼ਨ ਨਹੀਂ ਰਖਾਉਣੀ ਵੀ ਇੰਨੀ ਤਿਆਰੀ ਇੱਥੇ ਹੋ ਜਾਂਦੀ।
ਜੋ ਕੁ- ਹਾਂਜੀ, ਸਾਡੀ ਸਾਡੀ ਪਹਿਲੀ ਸ਼ਰਤ ਮਾਂ ਪਿਓ ਨਾਲ ਇਹੀ ਹੈ ਜੀ ਵੀ ਤੁਸੀਂ ਬੱਚਿਆਂ ਨੂੰ ਟਿਊਸ਼ਨ ਨਹੀਂ ਰਖਾਉਣੀ। ਜੇਕਰ ਟਿਊਸ਼ਨ ਰਖਾਉਣੀ ਤਾਂ ਕਿਸੇ ਹੋਰ ਸਕੂਲ ਵਿੱਚ ਰੱਖ ਲਓ। ਔਰ ਨਾ ਹੀ ਇਹ ਵੀ ਬੜੇ ਮਾਣ ਵਾਲੀ ਗੱਲ ਹੈ ਕਿ ਮੇਰੇ ਸਕੂਲ ਦਾ ਕੋਈ ਵੀ ਟੀਚਰ ਟਿਊਸ਼ਨ ਨਹੀਂ ਪੜ੍ਹਾਉਂਦਾ,
ਅੱਛਾ, ਵੀ ਘਰੇ ਪ੍ਰਾਈਵੇਟ ਟਿਊਸ਼ਨ ਨਹੀਂ ਪੜਾਉਂਦੇ?
ਕੋਈ ਪ੍ਰਾਈਵੇਟ ਤੌਰ ਤੇ ਟਿਊਸ਼ਨ ਨਹੀਂ ਪੜ੍ਹਾਉਂਦਾ।
ਕਿਉਂਕਿ ਅਕਸਰ ਹੀ ਸੋਸ਼ਲ ਮੀਡੀਆ ਦਾ ਦੌਰ ਆ, ਸੋਸ਼ਲ ਮੀਡੀਆ ਤੇ ਦੇਖਦੇ ਆ ਵੀ ਪ੍ਰਾਈਵੇਟ ਸਕੂਲਾਂ 'ਚ ਕਹਿੰਦੇ ਸਾਰਾ ਕੁਝ ਮਿਲੂਗਾ, ਕਿਤਾਬਾਂ ਵੀ ਅਸੀਂ ਦੇਵਾਂਗੇ, ਬੈਗ ਵੀ ਅਸੀਂ ਦੇਵਾਂਗੇ, ਯੂਨੀਫਾਰਮ ਵੀ ਅਸੀਂ ਦੇਵਾਂਗੇ, ਤੇ ਪੜ੍ਹਾਈ ਤੁਸੀਂ ਟਿਊਸ਼ਨ ਤੋਂ ਲੈਣੀ ਹੈ, ਤੇ ਤੁਸੀਂ ਕਹਿੰਦੇ ਟਿਊਸ਼ਨ ਤੇ ਨਹੀਂ ਲਾਉਣਾ।
ਹਾਂਜੀ। ਨਹੀਂ ਜੀ, ਨਹੀਂ, ਮੇਰੇ ਕੋਲੇ ਸੋਲਾਂ ਸਤਾਰਾਂ ਟੀਚਰ ਹੈ ਜੀ। ਕਿਸੇ ਇੱਕ ਟੀਚਰ ਦਾ ਵੀ ਦੱਸ ਦਿਓ ਜੇਕਰ ਮੇਰੇ ਸਕੂਲ ਦਾ ਬੱਚਾ ਜਾਂ ਈਵਨ ਕਿ ਹੋਰ ਪਾਸੇ ਦੇ ਸਕੂਲ ਦਾ ਵੀ ਬੱਚਾ ਉਹਨਾਂ ਕੋਲ ਟਿਊਸ਼ਨ ਪੜ੍ਹਦਾ ਹੋਵੇ ਤਾਂ ਮੇਰੀ ਇਸ ਗੱਲ ਦੀ ਗਰੰਟੀ ਹੈ ਜੀ। ਔਰ ਸਾਡੇ ਟੀਚਰਾਂ ਨੂੰ, ਕਿਉਂਕਿ ਜੇਕਰ ਟਿਊਸ਼ਨ ਦਾ ਉਹਨਾਂ 'ਚ ਲਾਲਚ ਪੈ ਗਿਆ ਤਾਂ ਕੁਦਰਤੀ ਗੱਲ ਹੈ ਕਿ ਰੁਝਾਨ ਟਿਊਸ਼ਨਾਂ ਦਾ ਵੱਧ ਜਾਏਗਾ।
ਸਹੀ ਹੈ ਜੀ, ਕਿਉਂਕਿ ਉਧਰੋਂ ਐਕਸਟਰਾ ਇਨਕਮ ਆਉਣੀ ਸ਼ੁਰੂ ਹੋ ਜਾਂਦੀ।
ਇਹ ਐਕਸਟਰਾ ਇਨਕਮ ਆਉਣੀ ਸ਼ੁਰੂ ਹੋ ਜਾਂਦੀ ਹੈ, ਬੰਦੇ ਦੇ ਮਨ ਵਿੱਚ ਲਾਲਚ ਆ ਜਾਂਦਾ ਹੈ। ਸਾਡੀ ਪਹਿਲੀ ਸ਼ਰਤ ਜੋ ਸਾਡੇ ਟੀਚਰ ਲੱਗਦਾ ਉਹਦੇ ਨਾਲ ਇਹੀ ਹੁੰਦੀ ਹੈ ਭਾਈ ਟਿਊਸ਼ਨ ਨਹੀਂ ਪੜਾਉਣੀ।
ਵੀ ਟਿਊਸ਼ਨ ਨਹੀਂ।
ਔਰ ਜੇਕਰ ਮਾਂ ਪਿਓ ਵੀ ਬੱਚਾ ਲਗਾਉਂਦਾ ਤਾਂ ਅਸੀਂ ਉਹਨਾਂ ਤੋਂ ਪਹਿਲਾਂ ਸ਼ਰਤ ਕੀਤੀ ਹੁੰਦੀ ਹੈ ਵੀ ਤੁਸੀਂ ਟਿਊਸ਼ਨ ਨਹੀਂ ਰੱਖੋਗੇ। ਜੇਕਰ ਬੱਚੇ ਦੀ ਪੜ੍ਹਾਈ 'ਚ ਕਮਜ਼ੋਰੀ ਹੈ ਤਾਂ ਅਸੀਂ ਸਕੂਲ ਵਿੱਚ ਉਹਨਾਂ ਨੂੰ ਐਕਸਟਰਾ ਟਾਈਮ ਲਵਾ ਦਾਂਗੇ।
ਤੇ ਸਰ, ਜੇਕਰ ਗੱਲ ਕਰੀਏ ਖੇਡਾਂ ਦੇ ਨਾਲ, ਕਿਉਂਕਿ ਪੜ੍ਹਾਈ ਦੇ ਨਾਲ ਖੇਡਾਂ ਦਾ ਵੀ ਬੱਚਿਆਂ ਦਾ ਜਿਹੜਾ ਮਾਹੌਲ ਆ ਜਿਹੜਾ ਉਹ ਵੀ ਬਣਨਾ ਜ਼ਰੂਰੀ ਆ, ਤੇ ਖੇਡਾਂ 'ਚ ਬੱਚਿਆਂ ਦੀਆਂ ਪੋਜੀਸ਼ਨਾਂ ਆਪਣੇ ਸਕੂਲ ਦੀਆਂ ਕਿਵੇਂ?
ਸਰ, ਬਹੁਤ ਵਧੀਆ ਪੋਜੀਸ਼ਨ ਹੈ ਜੀ। ਇਸ ਵਾਰ ਅਹ, ਕਰਨਵੀਰ ਸਿੰਘ ਗਿੱਲ ਜੋ ਪਿੰਡ ਤੰਬੂ ਵਾਲੇ ਤੋਂ ਮੇਰੇ ਕੋਲ ਟੈਂਥ ਕਲਾਸ ਦਾ ਸੀ, ਉਹ ਸਟੇਟ ਵਿੱਚ ਸਟੇਟ ਲੈਵਲ ਤੇ ਤਮਗਾ ਜਿੱਤ ਕੇ ਲਿਆਏ ਮੁੱਕੇਬਾਜ਼ੀ ਦੇ ਵਿੱਚ, ਥਰਡ ਪੋਜੀਸ਼ਨ ਰਹੀ ਹੈ ਜੀ। ਇਸ ਤੋਂ ਇਲਾਵਾ ਜਿਹੜੇ ਛੋਟੇ ਬੱਚੇ ਆ ਉਹ ਬਲਾਕ ਲੈਵਲ ਤੱਕ ਗੇਮਾਂ ਖੇਡ ਕੇ ਆਏ ਨੇ ਔਰ ਸਾਡੀ ਅੱਗੇ ਦੀ ਕੋਸ਼ਿਸ਼ ਹੈ ਕਿ ਅਸੀਂ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੱਕ ਬੱਚਿਆਂ ਨੂੰ ਗੇਮਾਂ ਦੇ ਵਿੱਚ ਪਹੁੰਚਾਈਏ।
ਅਹ ਸਰ, ਆਪਾਂ ਜ਼ਿਆਦਾ ਲੰਮਾ ਸਮਾਂ ਤੁਹਾਡਾ ਨਹੀਂ ਲੈਂਦੇਗੇ, ਤੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੇ ਕਿਹੜੇ ਸੱਜਣ ਵੀਰਾਂ ਦਾ ਤੁਹਾਨੂੰ ਜਿਹੜਾ ਸਹਿਯੋਗ ਆ ਵੀ ਮਿਲਦਾ? ਕਿਉਂਕਿ ਕਹਿੰਦੇ ਹੁੰਦੇ ਕੋਈ ਵੀ ਭਰਾ ਨਾਲ ਖੜਾ ਹੋਵੇ ਤਾਂ ਉਹਦੇ ਆਪਾਂ ਹੌਸਲੇ ਨਾਲ ਤੁਰੇ ਫਿਰਦੇ ਆ। ਤੇ ਜਾਂ ਜਿਵੇਂ ਤੁਹਾਡਾ ਸੈਂਟਰ ਦੇ ਵਿੱਚ ਆ ਜਾਂਦਾ ਲੱਖੇ ਵਾਲੀ ਦੇ ਇਧਰੋਂ ਰੱਤੇ ਥੇੜ ਪਿੰਡ ਦੇ, ਤੇ ਕਿਹੜੇ ਅਹ, ਵੀਰ ਆ ਜਿਹੜੇ ਤੁਹਾਨੂੰ ਇਹ ਸਹਿਯੋਗ ਦਿੰਦੇ ਆ, ਵੀ ਤੁਹਾਨੂੰ ਇਹ ਹੌਸਲਾ ਦਿੰਦੇ ਆ ਕੰਮ ਕਰਨ ਦਾ, ਜਾਂ ਪਰਿਵਾਰ ਦਾ ਕਿਸ ਤਰ੍ਹਾਂ ਦਾ ਸਹਿਯੋਗ ਆ ਤੇ ਮਾਪਿਆਂ ਨੂੰ ਕੀ ਅਪੀਲ?
ਮੇਰੇ ਮਾਪਿਆਂ ਨੂੰ ਤਾਂ ਇਹੀ ਅਪੀਲ ਹੈ ਵੀ ਤੁਸੀਂ ਵੱਧ ਤੋਂ ਵੱਧ ਜੋ ਬੱਚੇ ਆ ਇਸ ਸਕੂਲ ਵਿੱਚ ਦਾਖਲ ਕਰਾਓ, ਸਾਡੇ ਵੱਲੋਂ ਤੁਹਾਨੂੰ ਹਰ ਸਹੂਲਤ ਦਿੱਤੀ ਜਾਏਗੀ। ਇਹ ਨਹੀਂ ਹੈ ਕਿ ਤੁਹਾਨੂੰ ਦਿਖਾਵਾਂਗੇ ਹੋਰ ਤੇ ਕਰਾਂਗੇ ਹੋਰ। ਬਾਕੀ ਰਹੀ ਗੱਲ ਸਹਿਯੋਗ ਦੀ, ਮੇਰੇ ਆਸ-ਪਾਸ ਦੇ ਜਿੰਨੇ ਵੀ ਪਿੰਡਾਂ ਦੇ ਲੋਕ ਨੇ ਮੇਰਾ ਬਹੁਤ ਸਹਿਯੋਗ ਦੇ ਰਹੇ ਆ। ਜਿਸ ਤਰ੍ਹਾਂ ਮੇਰੀ ਮੈਨੇਜਮੈਂਟ ਕਮੇਟੀ ਦੇ ਵਿੱਚ ਡਾਕਟਰ ਮੰਦਰ ਸਿੰਘ ਜੀ ਲੱਖੇ ਵਾਲੀ, ਅਹ ਸਰਦਾਰ ਬਲਜਿੰਦਰ ਸਿੰਘ ਜੀ ਸਰਪੰਚ, ਨੰਬਰਦਾਰ ਜੀ ਰੇਸ਼ਮ ਸਿੰਘ ਜੀ, ਪਰਮਜੀਤ ਸਿੰਘ ਜੀ ਔਰ ਸਮੁੱਚੀ ਪੰਚਾਇਤ ਜੋ ਨਵੀਂ ਪੰਚਾਇਤ ਬਣੀ ਹੈ, ਅਹ ਜਰਨੈਲ ਸਿੰਘ ਜੀ ਦੁਕਾਨਦਾਰਾਂ ਵਾਲੇ ਨੇ ਔਰ ਇਸ ਤੋਂ ਇਲਾਵਾ ਜੋ ਜਰਨੈਲ ਸਿੰਘ ਰਾਜੂ ਜੀ ਸਰਪੰਚ ਬਣੇ ਆ, ਇਹਨਾਂ ਦਾ ਮੈਨੂੰ ਪੂਰਾ ਸਹਿਯੋਗ ਹੈ ਜੀ। ਇਸ ਤੋਂ ਇਲਾਵਾ ਜਿਸ ਤਰ੍ਹਾਂ ਚੱਕ ਜਾਨੀ ਸਰ ਤੋਂ ਸਰਦਾਰ ਜੋਰਾ ਸਿੰਘ ਜੀ ਨੇ ਔਰ ਆਸ-ਪਾਸ ਦੇ ਸਾਰੇ ਪਿੰਡਾਂ ਦੇ ਭਾਗਸਰ ਤੋਂ, ਜਿਸ ਤਰ੍ਹਾਂ ਗੰਧਰ ਤੋਂ ਚਰਨਜੀਤ ਸਿੰਘ ਜੀ ਕਾਲਾ, ਠੀਕ ਹੈ, ਇਹਨਾਂ ਨੇ ਬਹੁਤ ਹੀ ਜ਼ਿਆਦਾ ਮੇਰੇ ਨਾਲ ਕੋਸ਼ਿਸ਼ ਕਰਕੇ ਬੱਚੇ ਲਗਵਾਏ ਨੇ ਜੀ ਔਰ ਮੈਂ ਉਹਨਾਂ ਦੇ ਆਸਾਂ ਦੇ ਖਰਾ ਉਤਰਿਆ।
ਤਾਂ ਸਰ, ਇੱਕ ਗੱਲ ਅਧੂਰੀ ਰਹਿ ਗਈ ਸੀਗੀ, ਕਿਉਂਕਿ ਕੁਐਸਚਨ ਜ਼ਿਆਦਾ ਹੁੰਦੇ ਵਿੱਚ ਸਕਿਪ ਕਰ ਜਾਂਦੇ ਆ।
ਹਾਂਜੀ ਹਾਂਜੀ
ਤੇ ਇੱਕ ਹੋਰ ਵੀ ਸਾਨੂੰ ਪਾਸੋਂ ਪਤਾ ਲੱਗਿਆ ਸੀਗਾ ਕਿ ਵੀ ਕੁਝ ਬੱਚੇ ਤੁਹਾਡੇ ਕੋਲ ਇਹੋ ਜਿਹੇ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਫ੍ਰੀ ਪੜ੍ਹੇ ਵੀ ਜਾਂਦੇ ਆ, ਕੋਈ ਸਕੂਲ ਫੀਸ ਨਹੀਂ, ਉਹ ਕਿਵੇਂ ਸੰਭਵ ਹੁੰਦਾ ਜਾਂ ਉਹ ਕਿਹੜੇ ਬੱਚੇ?
ਸਰ, ਉਹ ਬੱਚੇ ਨੇ ਜੋ ਆਰਥਿਕ ਤੌਰ ਤੇ ਕਮਜ਼ੋਰ ਹੈ, ਪਰ ਉਹਨਾਂ ਦੇ ਮਾਂ ਪਿਓ ਦੀ ਕੋਸ਼ਿਸ਼ ਹੁੰਦੀ ਕਿ ਅਸੀਂ ਪ੍ਰਾਈਵੇਟ ਸਕੂਲ ਵਿੱਚ ਬੱਚਾ ਲਾਈਏ, ਕਿਉਂਕਿ ਕੁਦਰਤੀ ਗੱਲ ਹੈ ਜਦੋਂ ਆਮ ਬੱਚੇ ਵੈਨਾਂ ਤੇ ਚੜ੍ਹਦੇ ਆ ਤਾਂ ਜਿਹੜੇ ਦੂਸਰੇ ਗਰੀਬ ਪਰਿਵਾਰ ਦੇ ਬੱਚੇ ਉਹਨਾਂ ਦੀ ਕੋਸ਼ਿਸ਼ ਅਹ, ਚਾਅ ਹੁੰਦਾ ਵੀ ਅਸੀਂ ਵੈਨ ਦੇ ਵਿੱਚ ਚੜ੍ਹ ਕੇ ਜਾਈਏ। ਔਰ ਅਸੀਂ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਮੇਰੇ ਕੋਲ ਚਾਰ ਹੀ ਬੱਚੇ ਆ ਜੀ, ਠੀਕ ਹੈ, ਜੋ ਅਹ, ਜਿਨ੍ਹਾਂ ਨੂੰ ਅਸੀਂ ਫ੍ਰੀ ਐਜੂਕੇਸ਼ਨ ਦੇ ਰਹੇ ਹਾਂ ਪਿਛਲੇ ਦੋ ਤਿੰਨ ਅਹ, ਤਕਰੀਬਨ ਦਸ ਤੋਂ ਬਾਰਾਂ ਬੱਚੇ ਹੋਣਗੇ ਜੀ।
ਕਿੰਨੇ ਕਿੰਨੇ ਬੱਚੇ? ਅੱਛਾ, ਠੀਕ ਹੈ ਜੀ।
ਔਰ ਅੱਗੇ ਦਾ ਵੀ ਅਸੀਂ ਕੀਤਾ ਵੀ ਜੇ ਮੰਨ ਲਓ ਪਹਿਲਾਂ ਅਸੀਂ ਕਰੋਨਾ ਕਾਲ ਵਿੱਚ ਕੀਤਾ ਵੀ ਜੇ ਕਿਸੇ ਪੇਰੈਂਟਸ ਦੀ ਕਰੋਨਾ ਕਾਲ ਦੌਰਾਨ ਡੈਥ ਹੋਈ ਹੈ ਤਾਂ ਅਸੀਂ ਉਹਨਾਂ ਦੇ ਬੱਚੇ ਫ੍ਰੀ ਕਰਾਂਗੇ।
ਹਾਂਜੀ, ਠੀਕ ਹੈ ਜੀ।
ਪਰ ਚਲੋ ਉਸ ਦੇ ਵਿੱਚ ਕੋਈ ਬੱਚਾ ਸਾਡੇ ਕੋਲ ਇਸ ਤਰ੍ਹਾਂ ਦਾ ਨਹੀਂ ਆਇਆ। ਫਿਊਚਰ ਵਿੱਚ ਅਸੀਂ ਕਹਿ ਰਹੇ ਹਾਂ ਜਿਸ ਤਰ੍ਹਾਂ ਕੋਈ ਤਲਾਕਸ਼ੁਦਾ ਹੈ, ਔਰਤ ਹੈ ਜਾਂ ਵਿਧਵਾ ਜਾਂ ਕਿਸੇ ਬੱਚੇ ਦੇ ਪੇਰੈਂਟਸ ਦੀ ਡੈਥ ਵਗੈਰਾ ਹੋਈ ਹੈ ਤਾਂ ਅਸੀਂ ਜਿੰਨੀ ਵੀ ਕੰਸੈਸ਼ਨ ਹੋ ਸਕੀ ਹੋਰ ਵੀ ਦੇਵਾਂਗੇ।
ਠੀਕ ਠੀਕ। ਤੇ ਤੁਹਾਡੇ ਕੋਲੇ ਇੱਕ ਫਿਰ ਮੈਨੂੰ ਲੱਗਦਾ ਪਹਿਲਾਂ ਬੱਚੇ ਪੜ੍ਹਦੇ ਸੀਗੇ ਤੇ ਉਹਨਾਂ ਦੀ ਕੋਈ ਆਰਥਿਕ ਕਮਜ਼ੋਰੀ ਆ ਗਈ ਸੀ ਤੇ ਉਹਨਾਂ ਦੇ ਬਿਲਕੁਲ ਫੀਸ ਮੈਨੂੰ ਲੱਗਦਾ ਮਾਫ ਸੀ, ਉਹ ਵੀ ਸਾਨੂੰ ਮਾਪੇ ਮਿਲੇ ਸੀਗੇ।
ਹਾਂਜੀ ਹਾਂਜੀ, ਉਹ ਅਹ, ਨੇੜੇ ਦੇ ਪਿੰਡ ਦੇ ਬੱਚੇ ਸੀ, ਔਰ ਉਹਨਾਂ ਦਾ ਪਹਿਲਾਂ ਸਿਸਟਮ ਬਹੁਤ ਵਧੀਆ ਸੀ, ਉਸ ਤੋਂ ਬਾਅਦ ਉਹਨਾਂ ਤੇ ਕਮਜ਼ੋਰੀ ਆ ਗਈ। ਆਰਥਿਕ ਕਮਜ਼ੋਰੀਆਂ ਆਉਂਦੀਆਂ ਹੀ ਰਹਿੰਦੀਆਂ ਨੇ, ਮਜਬੂਰੀਆਂ ਬਣ ਜਾਂਦੀਆਂ। ਔਰ ਉਹ ਕਹਿਣ ਲੱਗੇ ਕਿ ਜੀ ਅਸੀਂ ਬੱਚੇ ਹਟਾ ਕੇ ਸਰਕਾਰੀ ਸਕੂਲ 'ਚ ਪਾ ਦੇਣੇ। ਮੈਂ ਇਹਨਾਂ ਤੋਂ ਕਾਰਨ ਪੁੱਛਿਆ, ਉਹਨਾਂ ਕਿਹਾ ਵੀ ਸਰ, ਅਸੀਂ ਫੀਸ ਨਹੀਂ ਦੇ ਸਕਦੇ। ਔਰ ਸਾਡੇ ਵੱਲੋਂ ਫੈਸਲਾ ਹੈਗਾ, ਤੁਰੰਤ ਐਟ ਏ ਟਾਈਮ ਫੈਸਲਾ ਲਿਆ ਗਿਆ ਕਿ ਜਿੰਨੀ ਦੇਰ ਸਾਡਾ ਸਕੂਲ ਚੱਲਦਾ ਹੈ, ਅਸੀਂ ਉਹਨਾਂ ਤੋਂ ਕੁਝ ਵੀ ਫੀਸ ਨਹੀਂ ਲਵਾਂਗੇ, ਬਿਲਕੁਲ ਫ੍ਰੀ ਕਰਾਂਗੇ ਜੀ।
ਹਾਂਜੀ। ਅੱਛਾ।
ਇਹ ਉਹਨਾਂ ਨਾਲ ਵਾਅਦਾ ਕੀਤਾ ਹੋਇਆ ਹੈ।
ਅੱਛਾ, ਬੱਚੇ ਹੁਣ ਫ੍ਰੀ ਪੜ੍ਹ ਰਹੇ?
ਹਾਂਜੀ, ਬੱਚੇ ਫ੍ਰੀ ਪੜ੍ਹ ਰਹੇ। ਇਸ ਤੋਂ ਇਲਾਵਾ ਜੇਕਰ ਫਿਰ ਵੀ ਕਿਸੇ ਨੂੰ ਕੋਈ ਮਜਬੂਰੀ ਹੈ, ਹੁਣ ਵੀ ਕਿਸੇ ਨੂੰ ਮਜਬੂਰੀ ਹੈ, ਬੱਚਾ ਸਾਡੇ ਕੋਲ ਲਾਉਣਾ ਚਾਹੁੰਦਾ ਹੈ, ਆਪਣੀ ਐਪਲੀਕੇਸ਼ਨ ਦੇ ਦੇ, ਅਸੀਂ ਫ੍ਰੀ ਪੜ੍ਹਾ ਦੇਵਾਂਗੇ।
ਬਹੁਤ ਬਹੁਤ ਧੰਨਵਾਦ ਸਰ, ਬਹੁਤ ਸਾਰੀਆਂ ਤੁਹਾਡੇ ਸਕੂਲ ਦੀਆਂ ਸਹੂਲਤਾਂ। ਅਸੀਂ ਵੀ ਮਾਪਿਆਂ ਨੂੰ ਅਪੀਲ ਕਰਾਂਗੇ ਵੀ ਇਹੋ ਜਿਹੇ ਸਕੂਲਾਂ ਦਾ ਇਕੱਲੇ ਬੱਚੇ ਤਾਂ ਚਲੋ ਆਪਾਂ ਪੜ੍ਹਾਉਣੇ ਹੀ ਆ, ਕਿਤੇ ਵੀ ਪੜ੍ਹਾਈਏ, ਨਾਲ ਸਾਥ ਦੇਣਾ ਵੀ ਆਪਣਾ ਬਣਦਾ। ਤੇ ਇਹ ਸਨ ਸਾਡੇ ਨਾਲ ਬਲਵਿੰਦਰ ਸਿੰਘ ਜੀ, ਚੇਅਰਮੈਨ ਗੁਰੂ ਅਮਰਦਾਸ ਇੰਟਰਨੈਸ਼ਨਲ ਪਬਲਿਕ ਸਕੂਲ ਰਤਾਥੇੜ।